ਜੀ ਬਿਲਕੁਲ, ਪਿਛਲੇ 1-1.5 ਮਹੀਨੇ ਦੇ ਵਿੱਚ ਮੈਕਸਿਮਮ 20 ਤੋਂ ਜ਼ਿਆਦਾ ਲਾਸ਼ਾਂ ਨਹਿਰ ਦੇ ਵਿੱਚੋਂ ਬਰਾਮਦ ਹੋ ਚੁੱਕੀਆਂ।
ਜੀ।
ਇਸੇ ਪੁਲ ਦੀ ਗੱਲ ਕਰੀਏ ਤੇ ਪਿਛਲੇ 4 ਦਿਨਾਂ 'ਚ ਦੋ ਲਾਸ਼ਾਂ ਮਿਲ ਚੁੱਕੀਆਂ ਨੇ।
ਹੂੰ।
ਪਹਿਲਾਂ 25 ਸਾਲ ਦੀ ਲੜਕੀ ਮਿਲੀ ਸੀ, ਉਸ ਤੋਂ ਬਾਅਦ ਜਿਹੜੀ ਕੱਲ ਰਾਤ ਦੇਵੀਗੜ੍ਹ ਪੰਜਾਬ ਦਾ ਨੌਜਵਾਨ ਸੀ 32 ਸਾਲ ਦਾ, ਉਹਦੀ ਲਾਸ਼ ਮਿਲੀ ਔਰ ਲਾਸ਼ ਵੇਖ ਕੇ ਸਾਡੇ ਰੌਂਗਟੇ ਖੜੇ ਹੋ ਗਏ, ਕਿਉਂਕਿ 9 ਚਾਕੂਆਂ ਦੇ ਵਾਰ ਉਹਦੇ ਢਿੱਡ ਤੇ ਕੀਤੇ ਹੋਏ ਸਨ।
ਓਕੇ। ਹੂੰ। ਓਕੇ। ਓਕੇ।
ਤੇ ਮੈਂ ਫਿਰ ਆਪਣੀ ਟੀਮ ਦੇ ਨਾਲ ਸਵੇਰ ਦਾ ਇੱਥੇ ਸਰਚ ਕਰ ਰਿਹਾ ਸਾਂ। ਝਾਂਸਾ ਪੁਲਿਸ ਮੌਕੇ ਤੇ ਮੌਜੂਦ ਹੈ, ਡਾਇਲ 112 ਪ੍ਰਸ਼ਾਸਨ ਮੌਜੂਦ ਹੈ ਔਰ ਸਰਚ ਦੇ ਦੌਰਾਨ ਸਾਨੂੰ ਇੱਕ ਸਪਲੈਂਡਰ ਬਾਈਕ ਮਿਲਿਆ ਸੀ।
ਹੂੰ। ਹੂੰ।
ਇਨਸਾਨੀਅਤ ਦੇ ਨਾਤੇ ਇਹਨੂੰ ਵੀ ਬਾਹਰ ਕਢਾਇਆ ਤਾਂ ਕਿ ਇਹਦੇ ਬਾਰੇ ਵੀ ਅਗਰ ਕੋਈ ਕਿਸੇ ਦਾ ਪੁੱਤਰ ਦਾ ਮਰਡਰ ਵਗੈਰਾ ਹੋਇਆ ਜਾਂ ਕਿਸੇ ਗਰੀਬ ਦੀ ਚੋਰੀ ਹੋਈ ਹੈ, ਇਹ ਵੀ ਆਪਣੇ ਮਾਲਕ ਤੱਕ ਪਹੁੰਚ ਸਕੇ। ਜੋ ਬਾਈਕਸ ਨਹਿਰਾਂ ਦੇ ਵਿੱਚੋਂ ਮਿਲਦੀਆਂ, ਚੋਰੀ ਦੀਆਂ ਮਿਲਦੀਆਂ, ਚੋਰ ਚੋਰੀ ਕਰਦੇ ਨੇ, ਅਗਰ ਕੋਈ ਸਾਧਨ ਨਹੀਂ ਵਿਕਦਾ ਤਾਂ ਨਹਿਰ ਸੁੱਟ ਦਿੰਦੇ ਨੇ।
ਜੀ। ਹਾਂ। ਓਕੇ।
ਕਈ ਵਾਰ ਕੋਈ ਵਾਰਦਾਤ ਵੀ ਕੀਤੀ ਜਾਂਦੀ ਹੈ, ਮਰਡਰ ਵਗੈਰਾ ਵੀ, ਲੇਕਿਨ ਹੁਣ ਜਦੋਂ ਪ੍ਰਸ਼ਾਸਨ ਇਹਦੀ ਜਾਂਚ ਕਰੇਗਾ, ਇਹਦਾ ਨੰਬਰ ਵਗੈਰਾ ਟਰੇਸ ਕੀਤਾ ਜਾਏਗਾ, ਤਾਂ ਅਸਲੀ ਮਾਲਕ ਮਿਲੇਗਾ।
का कारण ये है, सबसे बड़ा कारण तो यह है गर्मी है।
ਜੀ।
नौजवान बच्चे नहाने के लिए निकलते हैं और तैरना नहीं आता, कहीं कुछ कुछ कारण तो ऐसे होते हैं।
ਹੂੰ। ਜੀ। ਹੂੰ। ਹੂੰ।
और कुछ लंबा सफ़र है, कुछ लाशें महीना महीना डेढ़ डेढ़ पुरानी लाशें मिली हुई हैं इसमें से।
ਹੂੰ। ਜੀ।
7 ਸਾਲ, 5 ਸਾਲ ਔਰ 14 ਸਾਲ, ਤਿੰਨ ਬੱਚੇ, ਛੁੱਟੀਆਂ ਪਈਆਂ, ਘਰੋਂ ਨਿਕਲੇ, ਜੰਗਲ ਦੇ ਵਿੱਚੋਂ ਆਣ ਕੇ ਨਹਿਰ ਤੇ ਆ ਗਏ।
ਓ। ਹਾਂ। ਜੀ।
ਨਹਿਰ ਤੇ ਉਹਨਾਂ ਨੇ ਟਾਹਲੀ ਦੇ ਡੰਡੇ ਦਾ ਇੱਕ ਰੱਸਾ ਬਣਾ ਲਿਆ।
ਹੂੰ।
ਉਹ ਟਾਹਲੀ ਦਾ ਡੰਡਾ ਟੁੱਟ ਹੀ ਜਾਣਾ ਸੀ, ਟੁੱਟ ਗਿਆ ਤੇ ਉਹਦੇ ਵਿੱਚ ਦੋ ਬੱਚੇ ਰੁੜ ਗਏ, ਇੱਕ ਜਿੰਦਾ ਬਚ ਗਿਆ, ਇੱਕ ਕੱਲ ਅਸੀਂ ਕੱਢ ਕੇ ਆ, ਤੀਸਰੇ ਦੀ ਤਲਾਸ਼ ਜਾਰੀ ਹੈ।
ਜੀ, ਬਿਲਕੁਲ।
ਬੱਚੇ ਹਟਦੇ ਨਹੀਂ।
ਸਾਨੂੰ ਭੈਣ ਜੀ ਰਾਤ ਨੂੰ ਪਤਾ ਲੱਗ ਗਿਆ, ਇਹ ਸਾਡੇ ਚਾਚੇ ਦਾ ਲੜਕੇ ਲੱਗਦਾ ਹੈ।
ਜੀ।
ਤੇ ਜਦੋਂ ਪਤਾ ਲੱਗਾ ਵੀ ਸਾਡੀ ਭਰਜਾਈ ਆਖਣ ਲੱਗੀ ਵੀ ਸ਼ਰਾਬ ਉਹਦਾ ਬੜਾ ਮਾੜਾ ਸੀ, ਕੋਈ ਮੈਂਟਲ ਅਪਸੈਟ ਵੀ ਹੋ ਜਾਂਦਾ ਸੀ ਸ਼ਰਾਬ ਪੀ ਕੇ।
ਹੂੰ। ਜੀ।
ਇੱਕ ਦੋ ਥਾਈਂ ਵੇਖਿਆ, ਫਿਰ ਅਸੀਂ ਨਹਿਰ 'ਤੇ ਆਏ ਤੇ ਸਾਨੂੰ ਕੱਪੜੇ ਮਿਲੇ ਨੇ ਇੱਥੇ।
ਜੀ।
ਫਿਰ ਅਸੀਂ ਘਰ ਫੋਨ ਕੀਤਾ ਵੀ ਇਸ ਤਰ੍ਹਾਂ ਦੇ ਕੱਪੜੇ ਨੇ।
ਹਾਂ। ਹਾਂ।
ਫਿਰ ਉਹਦਾ ਵੀ ਮੰਨਣ 'ਚ ਨਹੀਂ ਆਉਂਦਾ ਵੀ ਉਹ ਬਹਾਨੇ ਕਈ ਬਣਾ ਛੱਡਦਾ ਹੁੰਦਾ ਸੀ, ਉਂਝ ਹੀ ਦਾਅਵੇ ਮਾਰ ਛੱਡਦਾ ਸੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਰਜੀਤ ਕੌਰ। ਇਸ ਵਕਤ ਅਸੀਂ ਸਲਪਾਣੀ ਨਹਿਰ ਦੇ ਕੰਢੇ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਇੱਕ ਮੋਟਰਸਾਈਕਲ ਲਵਾਰਿਸ ਮਿਲੀ ਹੈ। Gotakhor PargatSingh ਜੀ ਵੀ ਸਾਡੇ ਨਾਲ ਮੌਜੂਦ ਆ। ਇੱਕ ਤਾਂ ਗਰਮੀਆਂ ਦਾ ਮਹੀਨਾ ਚੱਲ ਰਿਹਾ, ਨੌਜਵਾਨ ਜਿਹੜੇ ਕਿ ਉਹ ਨਹਿਰਾਂ ਦੇ ਵਿੱਚ ਵੀ ਨਹਾਉਣ ਨੂੰ ਆਉਂਦੇ ਨੇ, ਪਰ ਦੂਜੇ ਪਾਸੇ ਲਾਸ਼ਾਂ ਵੀ ਮਿਲ ਰਹੀਆਂ ਨੇ, ਘਟਨਾਵਾਂ ਵੀ ਐਸੀਆਂ ਵਾਪਰ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਵੀ ਦੱਸਿਆ ਕਿ ਜਦੋਂ ਲਾਸ਼ਾਂ ਨੂੰ ਕੱਢਿਆ ਵੀ ਜਾਂਦਾ ਤਾਂ ਬੜੀਆਂ ਬੇਰਹਿਮੀ ਦੇ ਨਾਲ ਕਿਸੇ ਦਾ ਕਤਲ ਵੀ ਕੀਤਾ ਹੁੰਦਾ ਆ ਤੇ ਜਾਂ ਫਿਰ ਉਹ ਹੋਰ ਜਿਹੜਾ ਕਹਿ ਸਕਦੇ ਆ ਕਿ ਖੁਦਕੁਸ਼ੀ ਦਾ ਮਾਮਲਾ ਜਿਹੜਾ ਉਹ ਸਾਹਮਣੇ ਆ ਜਾਂਦਾ। ਇਸ ਤਰੀਕੇ ਦੇ ਨਾਲ ਜਿਹੜੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਜਿੱਥੇ ਲਵਾਰਿਸ ਮੋਟਰਸਾਈਕਲ ਮਿਲਿਆ, ਪੁਲਿਸ ਪ੍ਰਸ਼ਾਸਨ ਨੂੰ ਵੀ ਇਤਲਾਹ ਕੀਤੀ ਗਈ, ਖਾਸ ਤੌਰ ਤੇ ਉਹ ਵੀ ਜਿਹੜਾ ਜਾਇਜ਼ਾ ਲੈਣ ਦੇ ਲਈ ਇੱਥੇ ਪਹੁੰਚੇ ਹੋਏ। ਗੱਲਬਾਤ ਕਰਾਂਗੇ ਗੋਤਾਖੋਰ ਪ੍ਰਗਟ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਗਟ ਸਿੰਘ ਜੀ, ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹੁੰਦੇ ਹਾਂ, ਜਦੋਂ ਵੀ ਆਪਾਂ ਗੱਲ ਕਰਦੇ ਹਾਂ ਗਰਮੀ ਸ਼ੁਰੂ ਹੁੰਦੀ ਆ ਤਾਂ ਲਾਸ਼ਾਂ ਦਾ ਦੌਰ ਜਿਹੜਾ ਉਹ ਸ਼ੁਰੂ ਹੋ ਜਾਂਦਾ ਵੀ ਕਿਵੇਂ ਨਹਿਰਾਂ ਦੇ ਵਿੱਚ ਤਰ ਤਰ ਕੇ ਆਉਂਦੀਆਂ ਨੇ। ਇਹ ਕੀ ਮਾਮਲਾ ਆ ਜਿਹੜਾ ਕਿ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ?
ਜੀ ਬਿਲਕੁਲ, ਪਿਛਲੇ 1.5 ਮਹੀਨੇ ਦੇ ਵਿੱਚ ਮੈਕਸਿਮਮ 20 ਤੋਂ ਜ਼ਿਆਦਾ ਲਾਸ਼ਾਂ ਨਹਿਰ ਦੇ ਵਿੱਚੋਂ ਬਰਾਮਦ ਹੋ ਚੁੱਕੀਆਂ।
ਜੀ।
ਇਸੇ ਪੁਲ ਦੀ ਗੱਲ ਕਰੀਏ ਤੇ ਪਿਛਲੇ 4 ਦਿਨਾਂ 'ਚ 2 ਲਾਸ਼ਾਂ ਮਿਲ ਚੁੱਕੀਆਂ ਨੇ।
ਹੂੰ।
ਪਹਿਲਾਂ ਇੱਕ 25 ਸਾਲ ਦੀ ਲੜਕੀ ਮਿਲੀ ਸੀ, ਉਸ ਤੋਂ ਬਾਅਦ ਜਿਹੜੀ ਕੱਲ ਰਾਤ ਦੇਵੀਗੜ੍ਹ ਪੰਜਾਬ ਦਾ ਨੌਜਵਾਨ ਸੀ 32 ਸਾਲ ਦਾ, ਉਹਦੀ ਲਾਸ਼ ਮਿਲੀ ਔਰ ਲਾਸ਼ ਵੇਖ ਕੇ ਸਾਡੇ ਰੌਂਗਟੇ ਖੜੇ ਹੋ ਗਏ, ਕਿਉਂਕਿ 9 ਚਾਕੂਆਂ ਦੇ ਵਾਰ ਉਹਦੇ ਢਿੱਡ ਤੇ ਕੀਤੇ ਹੋਏ ਸਨ, ਗਰਦਨ ਤੇ ਕੀਤੇ ਸਨ, ਕੱਪੜੇ ਨਾਲ ਹੱਥ ਪੈਰ ਬੰਨੇ ਹੋਏ ਸਨ, ਬੜੀ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਸੀ।
ਓਕੇ। ਹੂੰ। ਓਕੇ। ਜੀ। ਜੀ।
ਕੱਲ ਉਹ ਕੱਢੀ, ਉਸ ਤੋਂ ਪਹਿਲਾਂ ਇੱਕ ਦਿਨ ਕੁੜੀ ਕੱਢੀ ਔਰ ਅੱਜ ਤੀਸਰਾ।
ਔਰ ਕੁੜੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ ਗੁੜੀਆ ਦੀ, ਤੇ ਉਹ ਕਿਹੜੇ ਹਾਲਾਤਾਂ ਦੇ ਵਿੱਚ ਸੀ, ਕੀ ਉਹਦੀ ਕੰਡੀਸ਼ਨ ਸੀ?
ਕੁੜੀ ਮੈਕਸਿਮਮ 1.5 ਮਹੀਨੇ ਪੁਰਾਣੀ ਬੋਡੀ ਸੀ ਔਰ ਬਿਲਕੁਲ ਨਗਨ ਸੀ ਔਰ ਬਿਲਕੁਲ ਗਲੀ ਹੋਈ ਸੀ, ਹੱਥ ਪੈਰ ਗਰਦਨ ਤੱਕ ਵੀ ਡੈਮੇਜ ਸੀ, ਇੰਨੀ ਖਰਾਬ ਸੀ।
ਓਕੇ। ਜੀ।
ਔਰ ਰਾਤ ਫਿਰ ਸਲਪਾਣੀ ਪਿੰਡ ਤੋਂ ਪੰਜਾਬ ਸਿੰਘ ਬਾਵਾ ਮੇਰੇ ਭਾਜੀ ਨੇ, ਇਹਨਾਂ ਦੇ ਮੈਨੂੰ ਮੈਸੇਜ ਕੀਤਾ ਸੀ ਕਿ ਸਾਡੇ ਪਿੰਡ ਦਾ ਇੱਕ ਵਿਅਕਤੀ ਜੋ ਦਿਮਾਗੀ ਸੰਤੁਲਨ ਉਹਦਾ ਠੀਕ ਨਹੀਂ ਹੈ ਤੇ ਦਾਰੂ ਵਗੈਰਾ ਵੀ ਪੀਤੀ ਸੀ ਉਹਨੇ, ਉਹ ਘਰ ਤੋਂ ਅਚਾਨਕ ਗਾਇਬ ਹੋ ਗਿਆ।
ਹੂੰ ਹੂੰ। ਜੀ। ਹੂੰ, ਠੀਕ ਹੈ।
ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਲੋਕ ਮੌਕੇ ਤੇ ਪਹੁੰਚੇ, ਕਿਉਂਕਿ ਮੈਂ ਅਕਸਰ ਕਹਿੰਦਾ ਰਹਿੰਦਾ ਕਿ ਜਿਹੜੇ ਪਿੰਡਾਂ ਦੇ ਕੋਲ, ਨਹਿਰਾਂ ਦੇ ਕੋਲ, ਸ਼ਹਿਰਾਂ ਦੇ ਕੋਲ, ਡੇਰਿਆਂ ਦੇ ਕੋਲ ਨਹਿਰ ਏ, ਨਹਿਰ ਤੇ ਇੱਕ ਵਾਰ ਤੁਸੀਂ ਜ਼ਰੂਰ ਜਾਓ।
ਹੂੰ। ਜੀ। ਹੂੰ। ਜੀ।
ਜਦੋਂ ਇਹ ਨਹਿਰ ਤੇ ਆਏ ਤਾਂ ਨਹਿਰ ਕਿਨਾਰੇ ਉਹਨਾਂ ਦਾ ਕੁਝ ਸਮਾਨ ਵੀ ਮਿਲਿਆ।
ਓਕੇ।
ਤੇ ਮੈਂ ਫਿਰ ਆਪਣੀ ਟੀਮ ਦੇ ਨਾਲ ਸਵੇਰ ਦਾ ਇੱਥੇ ਸਰਚ ਕਰ ਰਿਹਾ ਸਾਂ। ਝਾਂਸਾ ਪੁਲਿਸ ਮੌਕੇ ਤੇ ਮੌਜੂਦ ਹੈ, ਡਾਇਲ 112 ਪ੍ਰਸ਼ਾਸਨ ਮੌਜੂਦ ਹੈ ਔਰ ਸਰਚ ਦੇ ਦੌਰਾਨ ਸਾਨੂੰ ਇੱਕ ਸਪਲੈਂਡਰ ਬਾਈਕ ਮਿਲਿਆ ਸੀ।
ਹੂੰ। ਹੂੰ।
ਇਨਸਾਨੀਅਤ ਦੇ ਨਾਤੇ ਇਹਨੂੰ ਵੀ ਬਾਹਰ ਕਢਾਇਆ ਤਾਂ ਕਿ ਇਹਦੇ ਬਾਰੇ ਵੀ ਅਗਰ ਕੋਈ ਕਿਸੇ ਦਾ ਪੁੱਤਰ ਦਾ ਮਰਡਰ ਵਗੈਰਾ ਹੋਇਆ ਜਾਂ ਕਿਸੇ ਗਰੀਬ ਦੀ ਚੋਰੀ ਹੋਈ ਹੈ, ਇਹ ਵੀ ਆਪਣੇ ਮਾਲਕ ਤੱਕ ਪਹੁੰਚ ਸਕੇ।
ਹੂੰ।
ਤੇ 3-4 ਮਾਮਲੇ ਲਗਾਤਾਰ ਸਾਡੇ ਕੋਲ ਚੱਲ ਰਹੇ ਸਨ ਔਰ ਅੱਜ ਜੋ ਸਰਚ ਕਰਨ ਆਇਆ ਸਾਂ, ਸਰਚ ਦੇ ਦੌਰਾਨ ਇਹ ਸਪਲੈਂਡਰ ਇਹ 407M 9678 ਸਪਲੈਂਡਰ ਬਾਈਕ ਵੀ ਮਿਲੀ।
ਜੀ, 96।
ਜੀ
ਬਿਲਕੁਲ। ਪ੍ਰਗਟ ਸਿੰਘ ਜੀ, ਜਿਸ ਤਰੀਕੇ ਦੇ ਨਾਲ ਬਾਈਕ ਤੁਹਾਨੂੰ ਨਹਿਰ ਦੇ ਵਿੱਚੋਂ ਮਿਲੀ, ਕੋਈ ਅੰਦਾਜ਼ਾ ਲਾਇਆ ਜਾ ਰਿਹਾ ਕੋਈ ਮਤਲਬ ਕਿ ਲਾਸ਼ ਵੀ ਮਿਲ ਸਕਦੀ ਹੈ, ਮੋਟਰਸਾਈਕਲ ਦੇ ਸਮੇਤ ਕੋਈ ਡਿੱਗਾ ਹੈ, ਕਿਸ ਤਰੀਕੇ ਦੇ ਨਾਲ ਇਹ ਘਟਨਾ ਜਿਹੜੀ ਹੋਈ ਹੈ?
ਜੀ ਬਿਲਕੁਲ, ਮੈਕਸੀਮਮ ਤਾਂ ਜੋ ਬਾਈਕਸ ਨਹਿਰਾਂ ਦੇ ਵਿੱਚੋਂ ਮਿਲਦੀਆਂ, ਚੋਰੀ ਦੀਆਂ ਮਿਲਦੀਆਂ, ਚੋਰ ਚੋਰੀ ਕਰਦੇ ਨੇ, ਅਗਰ ਕੋਈ ਸਾਧਨ ਨਹੀਂ ਵਿਕਦਾ ਤਾਂ ਨਹਿਰ ਸੁੱਟ ਦਿੰਦੇ ਨੇ।
ਹੂੰ। ਜੀ। ਹਾਂ। ਓਕੇ।
ਕਈ ਵਾਰ ਕੋਈ ਵਾਰਦਾਤ ਵੀ ਕੀਤੀ ਜਾਂਦੀ ਹੈ, ਮਰਡਰ ਵਗੈਰਾ ਵੀ, ਲੇਕਿਨ ਹੁਣ ਜਦੋਂ ਪ੍ਰਸ਼ਾਸਨ ਇਹਦੀ ਜਾਂਚ ਕਰੇਗਾ, ਇਹਦਾ ਨੰਬਰ ਵਗੈਰਾ ਟਰੇਸ ਕੀਤਾ ਜਾਏਗਾ, ਇਹਦਾ ਅਸਲੀ ਮਾਲਕ ਮਿਲੇਗਾ, ਮਾਲਕ ਮਿਲਣ ਤੋਂ ਬਾਅਦ ਹੀ ਸਾਰਾ ਇਹ ਸਪਸ਼ਟ ਹੋ ਪਾਏਗਾ।
ਹੂੰ। ਜੀ ਬਿਲਕੁਲ। ਸੋ ਨਾਲ ਹੀ ਪ੍ਰਸ਼ਾਸਨ ਵੀ ਸਾਡੇ ਨਾਲ ਮੌਜੂਦ ਆ, ਜਿਸ ਤਰੀਕੇ ਦੇ ਨਾਲ ਖੁਦ ਉਹ ਜਾਇਜ਼ਾ ਲੈਣ ਆਏ ਨੇ, ਇਹ ਬਾਈਕ ਬਾਰੇ ਵੀ ਜਿਹੜਾ ਕਿ ਉਹਨਾਂ ਕੋਲੋਂ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ।
सत श्री अकाल जी।
सर, क्या कहना चाहेंगे? पहले तो लगातार आप जैसे गोताखोर जी बता ही रहे हैं कि कई लाशें आपको उन्होंने बरामद करके दी है, ये कैसी मतलब कि दौर चल गया कि लगातार नहरों से लाशें मिल रही हैं?
तो इसका कारण ये है जी, सबसे बड़ा कारण तो यह है गर्मी है।
जी।
नौजवान बच्चे नहाने के लिए निकलते हैं, और तैरना नहीं आता, कहीं कुछ कुछ कारण तो ऐसे होते हैं और कुछ लंबा सफ़र है, कुछ लाशें महीना महीना डेढ़ डेढ़ पुरानी लाशें मिली हुई हैं, इसमें से मिल रही हैं।
ਹੂੰ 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 ਜੀ, बिल्कुल।
बाकी आज सलपानी से सूचना मिली भी इनका कोई बंदा गायब है, प्रगट सिंह जिसकी तलाश में यहाँ आए थे, तो ये लवारिस अभी एक बाइक मिली है, इसको मैं ले जाऊँगा आज और इसका नंबर वगैरह ट्रेस करके इसके माल।
ओके। जी, बिल्कुल। जी। जी, हरियाणा की ही बाइक है, कहीं ये भी नहीं कि कोई पंजाब से आई है।
हाँ जी, हरियाणा नंबर है। ये चोरी में भी हो सकती है और किसी वारदात में भी हो सकती है।
हाँ।
ये तो अभी इसकी करेंगे ना जांच, इसका नंबर निकलवाएंगे, उससे पता लग जाएगा।
जी। जी। लगातार कितनी घटनाएं ऐसी जो वापर रही हैं, जो आपके पास भी इसके आ रही है, सूचना आ रही है आपको?
बस अभी 3 दिन पहले एक लावारिस बॉडी मिली थी और
हम्म।
ਏਜੰਸੀ ਚੋਂ ਨਿਕਲਣ ਲੱਗੀ।
एक पंजाब का है कोई अभी आया था, उसको जुलका थाने का केस था, वो अपनी लाश को लेके चले गए।
जी। कोई आपने नंबर जारी किया हुआ, कोई इस नंबर पे फ़ोन कर दिया जाएगा कि जो बच्चों को, नौजवानों को नहाते हुए देख ले, क्योंकि नहरों पे अक्सर अभी कानून ऐसा पास किया गया है कि जो भी बच्चा मिलेगा तो इतला की जाएगी पुलिस प्रशासन को। क्या आपने भी ऐसी सूचना की हुई है जारी?
जी, सूचना की हुई है, सभी आसपास के गांव जो नहर के पास पड़ते हैं थाना एरिया में, सभी को सूचना दी हुई है इस बारे में कि जो भी बच्चे नहर पे नहाते दिखें उनको रोक के या प्रशासन को इस बारे सूचना दें, उनके खिलाफ विभागीय कार्रवाई की जाएगी।
जी। हम्म। जी, बहुत धन्यवाद जी। जी, और फिर आप इसकी इतला की जाएगी कि कैसे ये बाइक मिली है, इसका नंबर क्या है, किसकी बाइक है?
जी, इसका नंबर ट्रेस हो जाएगा, नंबर ट्रेस करा के और इसके मालिक तक पहुंचा जाएगा।
जी। हम्म। तकरीबन बाइक को देखकर कैसा लग रहा है कि कितने दिन हो मतलब ये बाइक पानी में रही होगी?
देखो, इस बारे में अंदाज़ा नहीं लगाया जा सकता। हाँ, बाकी चासी थोड़ी।
ਜੀ, ਬਿਲਕੁਲ ਗੋਤਾਖੋਰ ਜੀ ਦੱਸ ਸਕਦੇ ਨੇ ਪ੍ਰਗਟ ਸਿੰਘ ਜੀ ਵੀ ਕਿੰਨੇ ਦਿਨ ਜਿਹੜੀ ਇਹ ਬਾਈਕ
जी।
2 ਮਹੀਨੇ, 2 ਮਹੀਨੇ ਪੁਰਾਣੀ।
2 ਮਹੀਨੇ ਪੁਰਾਣੀ ਹੈ, ਪਾਣੀ ਦੇ ਵਿੱਚ ਰਹੀ ਹੈ।
ਹਾਂ ਹਾਂ ਜੀ, ਬਿਲਕੁਲ 2 ਮਹੀਨੇ ਪੁਰਾਣੀ।
ਜੀ, ਔਰ ਜਿਸ ਦੀ ਗੁੰਮ ਹੋਈ ਹੋਊਗੀ ਉਹ ਤਾਂ ਇਤਲਾਹ ਕੀਤੀ ਹੋਊਗੀ ਉਹਨਾਂ ਨੇ ਤਾਂ।
ਜੀ ਬਿਲਕੁਲ, ਹੋ ਸਕਦਾ ਉਹਨੇ ਮਾਮਲਾ ਦਰਜ ਕਰਾਇਆ ਹੋਵੇ ਚੋਰੀ ਦਾ, ਕਿਉਂਕਿ ਕਈ ਵਾਰ ਹਸਪੀਟਲ ਦੇ ਅੱਗੋਂ ਮੋਟਰਸਾਈਕਲ ਚੁੱਕੀ ਜਾਂਦੀ ਹੈ, ਕਿਸੇ ਧਾਰਮਿਕ ਸਥਲਾਂ ਦੇ ਅੱਗੋਂ ਚੁੱਕੀ ਜਾਂਦੀ ਹੈ, ਹੋ ਸਕਦਾ ਇਹਦਾ ਮਾਮਲਾ ਦਰਜ ਹੋਵੇ।
ਹਾਂ। ਇਹ ਅਕਸਰ ਕਹਿੰਦੇ ਨੇ ਕਿ ਗਰਮੀ ਪਾਣੀ ਤੇ ਨਹਿਰ ਦਾ ਜਿਹੜਾ ਅਸੀਂ ਇੱਕ ਇਹੋ ਜਿਹਾ ਰਿਸ਼ਤਾ ਦੇਖਦੇ ਆ ਕਿ ਜਦੋਂ ਗਰਮੀਆਂ ਆ ਜਾਂਦੀਆਂ ਨੇ ਉਦੋਂ ਹੀ ਨਹਿਰਾਂ ਦੇ ਵਿੱਚੋਂ ਲਾਸ਼ਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਕਾਰਨ ਕੀ ਲੱਗਦਾ ਤੁਹਾਨੂੰ ਵੀ ਕਿਉਂ ਇਹ ਲਾਸ਼ਾਂ ਜਿਹੜੀਆਂ ਮਿਲਦੀਆਂ ਨੇ ਨਹਿਰਾਂ 'ਚ?
ਕਾਰਨ ਇਹੀ ਹੈ ਜੀ, ਬੱਚੇ ਨੇ ਨੌਜਵਾਨ, ਕੋਈ ਸ਼ਰਾਬ ਦੀ ਮਸਤੀ ਕਰਦਾ, ਕੋਈ ਠੰਡੇ ਪਾਣੀ ਦੀ ਮਸਤੀ ਕਰਦਾ।
ਹਾਂ।
ਹੁਣ ਕੱਲ੍ਹ ਮੈਂ ਮੁਣਕ ਇੱਕ ਬੱਚਾ ਕੱਢ ਕੇ ਆਇਆ, 7 ਸਾਲ, 5 ਸਾਲ ਔਰ 14 ਸਾਲ, ਤਿੰਨ ਬੱਚੇ, ਛੁੱਟੀਆਂ ਪਈਆਂ, ਘਰੋਂ ਨਿਕਲੇ, ਜੰਗਲ ਦੇ ਵਿੱਚੋਂ ਆਣ ਕੇ ਨਹਿਰ ਤੇ ਆ ਗਏ।
ਹੂੰ। ਉਹ ਜੀ।
ਨਹਿਰ ਤੇ ਉਹਨਾਂ ਨੇ ਟਾਹਲੀ ਦੇ ਡੰਡੇ ਦਾ ਇੱਕ ਰੱਸਾ ਬਣਾ ਲਿਆ, ਉਹ ਟਾਹਲੀ ਦਾ ਡੰਡਾ ਟੁੱਟ ਹੀ ਜਾਣਾ ਸੀ, ਟੁੱਟ ਗਿਆ ਤੇ ਉਹਦੇ ਵਿੱਚ ਦੋ ਬੱਚੇ ਰੁੜ ਗਏ, ਇੱਕ ਜਿੰਦਾ ਬਚ ਗਿਆ, ਇੱਕ ਕੱਲ੍ਹ ਅਸੀਂ ਕੱਢ ਕੇ ਆਏ, ਤੀਸਰੇ ਦੀ ਤਲਾਸ਼ ਜਾਰੀ ਹੈ।
ਹੂੰ। ਜੀ ਬਿਲਕੁਲ।
ਬੱਚੇ ਹਟਦੇ ਨਹੀਂ। ਹਾਲਾਂਕਿ ਧੰਨਵਾਦ ਹੈ ਹਰਿਆਣਾ ਦੀ ਡਾਇਲ 112 ਟੀਮ ਦਾ। ਡਾਇਲ 112 ਪਿਛਲੇ 2 ਮਹੀਨੇ ਤੋਂ ਜੋ ਡਾਇਲ 112 ਸ਼ਹਿਰਾਂ 'ਚ ਖਲੋਂਦੀ ਸੀ, ਪਿੰਡਾਂ 'ਚ ਖਲੋਂਦੀ, ਉਹ ਹੁਣ ਮੈਕਸੀਮਮ ਸਾਰੀਆਂ ਪੁਲਾਂ 'ਤੇ ਖੜ੍ਹੀਆਂ।
ਹੂੰ। ਜੀ।
ਔਰ ਪ੍ਰਸ਼ਾਸਨ ਵੱਲੋਂ ਧਾਰਾ 160 ਦੇ ਤਹਿਤ ਇੱਕ ਪ੍ਰੋਟੋਕੋਲ ਵੀ ਬਣਾਇਆ ਗਿਆ ਕਿ ਅਗਰ ਕੋਈ ਨਹਾਉਂਦਾ ਮਿਲੇਗਾ ਤੇ 160 ਦੇ ਤਹਿਤ ਮਾਮਲਾ ਵੀ ਦਰਜ ਕੀਤਾ ਜਾਏਗਾ।
ਪੁਲਾਂ ਤੇ ਵੀ ਖੜੀ। ਹਾਂ। ਮਿਲੇਗਾ। ਜੀ।
ਇਸ ਕਰਕੇ ਥੋੜ੍ਹਾ ਹੁਣ ਫਰਕ ਹੈ, ਲੇਕਿਨ ਜੋ ਨਹਾਉਣ ਵਾਲੇ ਨੇ ਜਾਂ ਸ਼ਰਾਰਤੀ ਨੇ ਜਾਂ ਡਰਿੰਕਸ ਕਰਨ ਵਾਲੇ ਨੇ, ਉਹ ਅਜੇ ਵੀ ਨਹੀਂ ਹਟਦੇ ਔਰ ਲਗਾਤਾਰ ਇਹ ਮਾਮਲੇ ਵੱਧਦੇ ਚਲੇ ਜਾ ਰਹੇ।
ਸੁਸਾਈਡ ਕੇਸ ਵੀ ਵੱਧ ਰਹੇ ਨੇ।
ਸੁਸਾਈਡ ਕੇਸਾਂ ਦੇ ਵਿੱਚ ਪਿਛਲੇ 7 ਸਾਲ ਤੋਂ ਬਹੁਤ ਜ਼ਿਆਦਾ ਬੜੋਤਰੀ ਹੋ ਚੁੱਕੀ।
ਜੀ, ਮਤਲਬ ਘਾਟਾ ਹੋਇਆ, ਹੁਣ ਨਹੀਂ ਇੰਨੀਆਂ ਲਾਸ਼ਾਂ ਜਿਹੜੀਆਂ ਇਸ ਤਰੀਕੇ ਦੇ ਨਾਲ ਮਿਲਦੀਆਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੀ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ 2 ਮਹੀਨੇ ਦੀ ਬਾਈਕ ਜਿਹੜੀ ਪਾਣੀ ਵਿੱਚ ਹੀ ਦੇਖੀ ਗਈ ਆ, ਤਾਂ ਅੱਜ ਗੋਤਾਖੋਰ ਪ੍ਰਗਟ ਸਿੰਘ ਵੱਲੋਂ ਕੱਢੀ ਗਈ ਆ ਤੇ ਬਹੁਤ ਲਾਸ਼ਾਂ ਜਿਹੜੀਆਂ ਉਹ ਵੀ ਲਗਾਤਾਰ ਇਹ ਕੱਢ ਰਹੇ ਨੇ। ਬਹੁਤ ਸੇਵਾਵਾਂ ਜਿਹੜੀਆਂ ਹਰਿਆਣਾ ਦੇ ਵਿੱਚ ਨਿਭਾਈਆਂ ਜਾਂਦੀਆਂ ਨੇ ਇਹਨਾਂ ਵੱਲੋਂ। ਪਿੰਡ ਵਾਲਿਆਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਜਦੋਂ ਵੀ ਨੌਜਵਾਨ ਜਾਂ ਬੱਚੇ ਪਿੰਡ ਤੋਂ ਇੱਧਰ ਨਹਿਰਾਂ ਤੇ ਨਹਾਉਣ ਵੀ ਆਉਂਦੇ ਨੇ ਤਾਂ ਵੀ ਇਤਲਾਹ ਕੀਤੀ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਸਾਡੇ ਪਿੰਡ ਦੇ ਵਿੱਚ ਇੱਕ ਬੰਦਾ ਜਿਹੜਾ ਗਾਇਬ ਹੈਗਾ, ਤੇ ਉਹ ਸੂਚਨਾ ਪ੍ਰਗਟ ਸਿੰਘ ਜੀ ਨੂੰ ਮਿਲੀ, ਪਰ ਕਿਵੇਂ ਜਿਹੜਾ ਕਿ ਪਿੰਡ ਵਾਲਿਆਂ ਨੂੰ ਪਤਾ ਲੱਗਾ, ਇਸ ਬਾਰੇ ਵੀ ਜਾਣ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ, ਪਿੰਡ ਦੇ ਵਿੱਚ ਤੁਹਾਨੂੰ ਕਦੋਂ ਪਤਾ ਲੱਗਾ ਕਿ ਇੱਦਾਂ ਸਾਡਾ ਜਿਹੜਾ ਪਿੰਡ ਦਾ ਬੰਦਾ ਹੈਗਾ ਉਹ ਗਾਇਬ ਹੈਗਾ?
ਸਾਨੂੰ ਭੈਣ ਜੀ ਰਾਤ ਨੂੰ ਪਤਾ ਲੱਗ ਗਿਆ, ਇਹ ਸਾਡੇ ਚਾਚੇ ਦਾ ਲੜਕੇ ਲੱਗਦਾ ਹੈ।
ਜੀ।
ਤੇ ਜਦੋਂ ਪਤਾ ਲੱਗਾ ਵੀ ਸਾਡੀ ਭਰਜਾਈ ਆਖਣ ਲੱਗੇ ਵੀ ਸ਼ਰਾਬ ਦਾ ਬੜਾ ਮਾੜਾ ਸੀ, ਕੁਝ ਮੈਂਟਲ ਅਪਸੈਟ ਵੀ ਹੋ ਜਾਂਦਾ ਸ਼ਰਾਬ ਪੀ ਕੇ ਜੋ ਪੀਂਦਾ।
ਹੂੰ। ਜੀ, ਕੰਮਕਾਰ ਨੂੰ ਵੀ ਲੈ ਕੇ?
ਵੈਸੇ ਜੀ ਸ਼ਰਾਬ ਜੋ ਪੀਂਦਾ ਫਿਰ ਲਗਾਤਾਰ ਪੀਂਦਾ ਰਹਿੰਦਾ ਸੀ।
ਓਕੇ।
ਤੇ ਫਿਰ ਸਾਨੂੰ ਆਖਣ ਲੱਗੇ ਵੀ ਇੱਥੋਂ ਘਰੋਂ ਭੱਜ ਗਿਆ ਹੈ।
ਹਾਂ।
ਤੇ ਅਸੀਂ ਮਗਰ ਆਏ ਹਾਂ ਤੇ ਇੱਕ ਦੋ ਥਾਈਂ ਵੇਖਿਆ, ਫਿਰ ਅਸੀਂ ਨਹਿਰ 'ਤੇ ਆਏ ਹਾਂ ਤੇ ਸਾਨੂੰ ਕੱਪੜੇ ਮਿਲੇ ਨੇ ਇੱਥੇ।
ਜੀ।
ਫਿਰ ਅਸੀਂ ਘਰ ਫੋਨ ਕੀਤਾ ਵੀ ਇਸ ਤਰ੍ਹਾਂ ਦੇ ਕੱਪੜੇ ਨੇ।
ਹਾਂ। ਹਾਂ।
ਫਿਰ ਉਹਦਾ ਵੀ ਮੰਨਣ 'ਚ ਨਹੀਂ ਆਉਂਦਾ ਵੀ ਉਹ ਬਹਾਨੇ ਕਈ ਬਣਾ ਛੱਡਦਾ ਹੁੰਦਾ ਸੀ, ਉਂਝ ਹੀ ਦਾਅਵੇ ਮਾਰ ਛੱਡਦਾ ਸੀ।
ਹਾਂ, ਓਕੇ, ਮਤਲਬ ਸ਼ਰਾਰਤ ਵੀ ਕਰ ਸਕਦਾ ਹੈ ਕਿ ਮੈਂ ਹਾਂ।
ਹਾਂਜੀ, ਵੀ ਜਾਣ ਕੇ ਵੀ ਸਾਈਡ 'ਤੇ ਹੋ ਗਿਆ ਹੋਏ, ਕੱਪੜੇ ਧਰ ਗਿਆ ਹੋਏ।
ਹਾਂ।
ਫਿਰ ਅਸੀਂ ਪ੍ਰਗਟ ਸਿੰਘ ਨੂੰ ਫੋਨ ਕੀਤਾ ਵੀ ਸਵੇਰੇ ਵੀ ਚੱਲ ਆਪਣਾ ਵਹਿਮ ਤੇ ਦੂਰ ਕਰੀਏ।
ਜੀ। ਹਾਂ।
ਫਿਰ ਪ੍ਰਗਟ ਸਿੰਘ ਆਇਆ ਤੇ ਸਾਨੂੰ ਅਜੇ ਤੱਕ ਕੋਈ ਪਤਾ ਨਹੀਂ ਲੱਗਾ।
ਔਰ ਉਹਨਾਂ ਦਾ ਤਜਰਬਾ ਵੀ ਇੰਨਾ ਜ਼ਿਆਦਾ ਆ ਕਿ ਪਤਾ ਲਗਾ ਲੈਂਦੇ ਨੇ ਜੇ ਸਵੇਰੇ ਕੋਈ ਕਿਸੇ ਨੇ ਨਹਿਰ ਦੇ ਵਿੱਚ ਛਾਲ ਮਾਰੀ ਤਾਂ ਕਿੱਥੇ ਉਹਦੀ ਲਾਸ਼ ਜਿਹੜੀ ਮਿਲ ਸਕਦੀ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਹਾਂਜੀ ਹਾਂਜੀ। ਤੇ ਪ੍ਰਗਟ ਸਿੰਘ ਨੇ ਬਹੁਤ ਕੋਸ਼ਿਸ਼ ਕੀਤੀ ਜੀ, 2 ਕਿਲੋਮੀਟਰ ਤੱਕ ਇਹਨੇ ਆਪਣਾ ਸਰਚ ਕੀਤਾ ਹੈ ਤੇ ਨਹੀਂ ਕੁਛ ਸਮਝ ਆਈ।
ਹਾਂ। ਜੀ। ਕੁਛ ਮਿਲਿਆ ਨਹੀਂ, ਹਾਲਾਂਕਿ ਮੋਟਰਸਾਈਕਲ ਜ਼ਰੂਰ ਮਿਲ ਗਈ ਇੱਕ।
ਨਾ ਜੀ। ਹਾਂਜੀ ਹਾਂਜੀ, ਮੋਟਰਸਾਈਕਲ ਦੇ ਵੈਸੇ ਉਹਨੂੰ ਲੱਭਦੇ ਆ, ਮੋਟਰਸਾਈਕਲ ਆਈ ਤੇ ਫਿਰ ਆਖਣ ਲੱਗਾ ਅਸੀਂ ਉਹ ਵੀ ਕੱਢ ਦਿਓ ਬਾਹਰ।
ਹਾਂ, ਉਹ ਵੀ ਕਰਦੇ ਆ ਬਿਲਕੁਲ, ਹਰ ਚਾਹੇ ਉਹ ਪਸ਼ੂ ਹੋਵੇ, ਚਾਹੇ ਕਿਸੇ ਦੀ ਗੱਡੀ ਹੋਵੇ, ਬਾਈਕ ਹੋਵੇ, ਹਰ ਇੱਕ ਚੀਜ਼ ਹੈ ਜਿਹੜੀ ਉਹ ਕਰਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਸਾਨੂੰ ਤਾਂ ਜੀ ਇਹ ਲੜਕੇ ਦਾ ਬਹੁਤ, ਸਾਡੇ ਭਰਾ ਦਾ ਬਹੁਤ ਮਾਣ ਹੈ ਇਸ ਚੀਜ਼ 'ਤੇ।
ਹਾਂ।
ਜਦੋਂ ਜ਼ਰੂਰਤ ਪੈਂਦੀ ਕੋਈ ਨਿਆਣਾ ਵੀ ਫੋਨ ਕਰਦਾ ਤੇ ਉਸ ਟਾਈਮ ਗੌਰ ਕਰਦਾ, ਉਸ ਟਾਈਮ ਪਹੁੰਚਦਾ ਹੈ।
ਹਾਂ। ਔਰ ਤੁਸੀਂ ਵੀ ਮਤਲਬ ਗੌਰ ਰੱਖਦੇ ਹੋ ਇਹਨਾਂ ਨਹਿਰਾਂ ਦੇ ਉੱਪਰ ਕਿ ਕੋਈ ਬੱਚਾ ਤਾਂ ਨਹੀਂ ਨਹਾ ਰਿਹਾ ਜਿਹਨੂੰ ਤੈਰਨਾ ਨਾ ਆਉਂਦਾ ਹੋਵੇ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਗਰਮੀ ਦੇ ਸੀਜ਼ਨ 'ਚ ਅਕਸਰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਬਿਲਕੁਲ ਜੀ। ਇੱਥੇ ਹਾਂਜੀ ਹਾਂਜੀ, ਬਿਲਕੁਲ। ਇੱਥੇ ਤੇ ਮੁੰਡੇ ਮੋਟਰਸਾਈਕਲ 'ਤੇ ਗੇੜਾ ਮਾਰਦੇ ਰਹਿੰਦੇ ਨੇ, ਕੋਈ ਮੁੰਡੇ ਨਹਾਉਂਦੇ ਹੋਣ ਤੇ ਉਹਨਾਂ ਨੂੰ ਤਰਾਹ ਦੇਣਾ, ਝਿੜਕ ਦੇਣਾ।
ਹੂੰ। ਹੂੰ।
ਤੇ ਅਸੀਂ ਤਾਂ ਬੜੀ ਕੋਸ਼ਿਸ਼ ਕਰਨੇ ਹਾਂ ਵੀ।
ਪਾਣੀ ਨਾਲ ਕਦੇ ਮਜ਼ਾਕ ਨਹੀਂ ਕਰਨਾ ਚਾਹੀਦਾ।
ਹਾਂ, ਨਾ ਜੀ, ਨਾ ਜੀ, ਬਿਲਕੁਲ ਜੀ, ਬਿਲਕੁਲ। ਨਹਿਰ ਅੱਗੇ ਕੀ ਹੋ ਰਿਹਾ ਜੀ ਕਿਸੇ ਦਾ।
ਜੀ, ਕੋਈ ਤੁਹਾਡੇ ਪਿੰਡ 'ਚ ਐਸੇ ਵੀ ਕੇਸ ਆਇਆ ਜਿਹੜਾ ਕਿ ਇੱਥੇ ਇਸ ਨਹਿਰ ਦੇ ਵਿੱਚ ਛਾਲਾਂ ਮਾਰ ਕੇ ਉਹਨਾਂ ਨੇ ਆਪਣੀ ਆਤਮ ਹੱਤਿਆ ਕੀਤੀ ਹੋਵੇ?
ਹਾਂਜੀ। ਅਚਾਨਕ ਜੀ ਨਹਾਉਂਦਿਆਂ ਨਹਾਉਂਦਿਆਂ ਹੋ ਜਾਣ ਕਿਸੇ ਨੂੰ ਕੁਝ, ਜਾਣ ਕਿਤੇ ਨਹੀਂ ਕਿਸੇ ਕੀਤਾ ਹੋਣਾ, ਤੇ ਉਂਝ ਵੀ ਨਹਾਉਂਦਿਆਂ ਜਿਵੇਂ ਬੱਚੇ ਨੇ ਧੱਕਾ ਵੱਜ ਗਿਆ ਜਾਂ ਅਚਾਨਕ।
ਹਾਂ। ਜੀ। ਗਰਮੀ ਦੇ ਵਿੱਚ ਜਿਵੇਂ ਨਹਾਉਣ ਆ ਜਾਂਦੇ ਨੇ।
ਹਾਂਜੀ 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 ਹਾਂਜੀ।
ਬਿਲਕੁਲ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਪ੍ਰਗਟ ਸਿੰਘ ਜੀ, ਜਦੋਂ ਪਿੰਡ ਵਾਲਿਆਂ ਨੇ ਇਤਲਾਹ ਕੀਤੀ ਤਾਂ ਲਾਸ਼ ਨਹੀਂ ਮਿਲੀ ਪਰ ਮੋਟਰਸਾਈਕਲ ਮਿਲੀ ਆ, ਪਰ ਕਿੰਨੀਆਂ ਕੁ ਕਾਲਾਂ ਆ ਜਾਂਦੀਆਂ ਨੇ ਫਿਰ ਪੂਰੇ ਦਿਨ ਦੇ ਵਿੱਚ ਤੁਹਾਨੂੰ?
ਜੀ ਜੀ, ਬਿਲਕੁਲ। ਦਿਨ ਦੇ ਵਿੱਚ ਜੀ ਮੈਕਸੀਮਮ 100 ਦੇ ਆਸ-ਪਾਸ ਕੋਲ ਮੇਰੇ ਕੋਲ ਆ ਜਾਂਦੀ ਹੈ।
ਪੂਰੇ ਦਿਨ ਦੇ ਵਿੱਚ?
ਫਰੀਦਕੋਟ, ਜੀਂਦ, ਟੋਹਾਣਾ, ਹਰਿਆਣਾ, ਪੰਜਾਬ।
ਹਾਂ
ਔਰ ਮੈਕਸੀਮਮ ਮੈਂ ਹੁਣ ਇੰਸਟਾ 'ਤੇ ਆਪਣਾ ਵੀਡੀਓ ਵੀ ਪਾਇਆ ਸੀ ਕਿ ਮੈਂ ਹੱਥ ਜੋੜ ਕੇ ਉਹਨਾਂ ਪਰਿਵਾਰਾਂ ਤੋਂ ਮਾਫੀ ਮੰਗਦਾ ਜਿੱਥੇ ਮੈਂ ਨਹੀਂ ਪਹੁੰਚ ਸਕਦਾ, ਲੇਕਿਨ ਤੁਸੀਂ ਮੇਰੇ 2 ਨੰਬਰ ਲੈ ਸਕਦੇ ਹੋ ਔਰ ਆਪਣੇ ਪਰਿਵਾਰ ਦਾ ਜੋ ਸਦੱਸਿਆ ਉਹਦੇ ਬਾਰੇ ਕੋਈ ਵੀ ਜਾਣਕਾਰੀ ਅਗਰ ਤੁਹਾਨੂੰ ਚਾਹੀਦੀ, ਮੈਂ ਫੋਨ 'ਤੇ ਫਿਰ ਉਹ ਮੈਕਸੀਮਮ ਮਦਦ ਕਰੀ ਜਾਂਦਾ, ਕਿਉਂਕਿ ਮੈਂ ਸਵੇਰੇ ਜੋਤੀਸਰ ਕੱਢ ਕੇ ਆਇਆ, 8:30 9 ਵਜੇ ਇੱਥੇ ਆ ਗਿਆ।
ਹਾਂ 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 ਜੀ।
ਇਸ ਤੋਂ ਬਾਅਦ ਹੁਣ ਮੈਂ ਦਾਦੂਪੁਰ ਹੈੱਡ ਜਾਣਾ, ਜਿੱਥੇ ਪਾਣੀ ਦੀ ਲੀਕੇਜ ਕਰਕੇ ਪਿੰਡ ਦਾ ਪਾਣੀ ਬੰਦ ਏ, ਤੇ ਹੁਣ ਉੱਥੋਂ ਮੈਂ ਸਿੱਧਾ ਉੱਥੇ ਜਾਵਾਂਗਾ ਜੀ।
ਓਕੇ, ਉੱਥੇ ਜਾ ਜੀ। ਪ੍ਰਗਟ ਸਿੰਘ ਜੀ, ਜਿਸ ਤਰੀਕੇ ਦੇ ਨਾਲ ਆਪਾਂ ਗਰਮੀ ਨੂੰ ਦੇਖਦੇ ਹਾਂ, ਇਹਨਾਂ ਗਰਮੀਆਂ ਦੇ ਵਿੱਚ ਫਿਰ ਕਿੰਨੇ ਕੁ ਕੇਸ ਇਨ ਵੱਧ ਜਿਹੜੇ ਕਿ ਵੱਧ ਜਾਂਦੇ ਨੇ, ਫੋਨ ਤੁਹਾਨੂੰ ਜ਼ਿਆਦਾ ਆਉਣ ਲੱਗ ਜਾਂਦੇ ਨੇ?
ਗਰਮੀਆਂ ਦੇ ਵਿੱਚ ਜੀ ਵੇਖੋ, ਹਰ ਪੁਲ 'ਤੇ ਇੱਕ ਦੋ ਬੱਚਾ ਡੁੱਬ ਹੀ ਰਿਹਾ ਮੈਕਸੀਮਮ ਬੱਚੇ। ਮੈਂ ਪਹਿਲਾਂ ਵੀ ਜਿਵੇਂ ਦੱਸਿਆ ਕਿ ਘਰੋਂ ਆ ਗਏ, ਛੁੱਟੀਆਂ ਪਈਆਂ ਹੋਈਆਂ ਨੇ, ਮਾਂ-ਬਾਪ ਨੂੰ ਨਹੀਂ ਦੱਸਦੇ।
ਹੂੰ। ਮਾਂ-ਬਾਪ ਨੂੰ ਦੱਸ ਕੇ ਵੀ ਨਹੀਂ ਆਉਂਦੇ।
ਲੇਕਿਨ ਮੈਂ ਸੋਸ਼ਲ ਮੀਡੀਆ 'ਤੇ ਅਪੀਲ ਕਰਦਾ ਰਹਿੰਦਾ ਕਿ ਕਿਸੇ ਦਾ ਵੀ ਬੱਚਾ ਅਗਰ 10-15 ਮਿੰਟ ਨਹੀਂ ਮਿਲਿਆ, ਤੁਹਾਡੇ ਆਸ-ਪਾਸ ਨਹਿਰ ਏ, ਤਲਾਬ ਏ, ਤਾਂ ਉਹ ਮਾਂ ਪਿਓ ਤੁਰੰਤ ਨਹਿਰਾਂ 'ਤੇ ਤਲਾਬਾਂ 'ਤੇ ਪਹੁੰਚੋ।
ਹਾਂ ਹਾਂ ਜੀ। ਹਾਂ
ਹੁਣ ਦੋ ਤਿੰਨ ਮਾਵਾਂ ਮੇਰਾ ਵੀਡੀਓ ਵੇਖ ਕੇ ਆਈਆਂ ਵੀ ਤੇ ਆਪਣੇ ਬੱਚਿਆਂ ਨੂੰ ਕੁੱਟ ਕੇ ਲੈ ਕੇ ਵੀ ਗਈਆਂ।
ਜੀ। ਓਕੇ।
ਤੋ ਲੋਕ ਹੁਣ ਬਹੁਤ ਜ਼ਿਆਦਾ ਜਾਗਰੂਕ ਨੇ, ਲੋਕ ਧਿਆਨ ਵੀ ਰੱਖਦੇ ਨੇ, ਮਦਦ ਵੀ ਕਰਦੇ ਨੇ, ਵੀਡੀਓ ਵੀ ਪਾ ਕੇ ਲੋਕ ਇੱਕ ਦੂਜੇ ਨੂੰ ਦੇ ਦਿੰਦੇ ਨੇ, ਡਾਇਲ 112 ਵੀ ਲੱਗੀ ਹੋਈ ਏ।
ਜੀ। ਹੂੰ
ਔਰ ਮੇਰੀ ਜੋ ਸੇਵਾ ਦੀ ਤਾਕਤ ਹੈ, ਜਿਵੇਂ ਪੰਜਾਬ ਭਾਜੀ ਨੇ, ਮੈਂ ਕਿਸੇ ਵੀ ਪੁਲ 'ਤੇ ਜਾਣਾ, ਜਦੋਂ ਵੀ ਅਸੀਂ ਕੋਈ ਕੇਸ ਕਰਦੇ ਹਾਂ ਤਾਂ ਉਸ ਪਿੰਡ ਵੱਲੋਂ ਚਾਹ ਪਾਣੀ ਲੰਗਰ ਦਾ ਜਿੰਨੇ ਵੀ ਬੰਦੇ ਹੋਣ, ਜਿੰਨੇ ਵੀ ਮੁਲਾਜ਼ਮ ਹੋਣ, ਜਿੰਨੇ ਵੀ ਪ੍ਰੈਸ ਮੀਡੀਆ ਨਾਲ ਜੁੜੇ ਲੋਕ ਹੋਣ, ਤਾਂ ਲੋਕ ਵੀ ਹੁਣ ਇਸ ਚੀਜ਼ ਨੂੰ, ਮੈਂ ਪਹਿਲਾਂ ਵੀ ਸ਼ਾਇਦ ਤੁਹਾਨੂੰ ਇਹ ਇੰਟਰਵਿਊ ਦੇ ਵਿੱਚ ਕਹਿ ਚੁੱਕਿਆ ਕਿ ਅੱਜ ਤੋਂ 15-18 ਸਾਲ ਪਹਿਲਾਂ ਜਦੋਂ ਕੋਈ ਲਾਸ਼ ਵੇਖਦਾ ਸੀ ਤਾਂ ਲੋਕ ਡਰ ਜਾਂਦੇ ਸੀ, ਪੁਲਿਸ ਨੂੰ ਦੱਸਦੇ ਨਹੀਂ ਸਨ, ਲੋਕਾਂ ਦੇ ਅੰਦਰ ਇੱਕ ਖੌਫ ਸੀ, ਪ੍ਰਸ਼ਾਸਨ ਦਾ ਡਰ ਸੀ।
ਹੂੰ ਜੀ। ਬਿਲਕੁਲ। ਜੀ ਜੀ। ਜੀ। ਹਾਂ ਹਾਂ ਜੀ
ਲੇਕਿਨ ਜਦੋਂ ਦੀ ਸਾਡੀ ਐਕਟੀਵਿਟੀ ਹੋਈ ਏ, ਜਦੋਂ ਦਾ ਸੋਸ਼ਲ ਮੀਡੀਆ ਦੀ ਐਕਟੀਵਿਟੀ ਜ਼ਿਆਦਾ ਹੋਈ ਏ, ਹੁਣ ਹਰ ਲਵਾਰਿਸ ਲਾਸ਼ ਉਹ ਬਾਹਰ ਨਿਕਲ ਰਹੀ, ਹਰ ਬੰਦਾ ਲਾਸ਼ ਵੇਖ ਕੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜਾਂ ਸਾਨੂੰ ਫੋਨ ਕਰਦਾ ਹੀ ਕਰਦਾ ਕਿ ਪ੍ਰਗਟ ਜੀ, ਮੈਂ ਨਹਿਰ 'ਤੇ ਜਾ ਰਿਹਾ ਸਾਂ, ਪਰਿਵਾਰ ਨਾਲ ਜਾ ਰਿਹਾ ਸਾਂ, ਨਹਿਰ ਦੇ ਅੰਦਰ ਲਾਸ਼ ਜਾ ਰਹੀ ਹੈ ਜਾਂ ਕੋਈ ਗਾਂ ਡਿੱਗੀ ਹੋਈ ਜਾ ਰਹੀ ਹੈ।
ਜੀ। ਹਾਂ
ਇੱਥੋਂ ਤੱਕ ਕਿ ਨਹਿਰ ਕਿਨਾਰੇ ਕੋਈ ਖੜਿਆ ਵੀ ਹੈ ਨਾ, ਤੇ ਲੋਕਾਂ ਨੂੰ ਲੱਗਦਾ ਕਿ ਇਹ ਬੰਦਾ ਖੜਿਆ ਸ਼ਾਇਦ ਆਤਮ ਹੱਤਿਆ ਨਾ ਕਰ ਲੇ, ਤਾਂ ਉਹ ਲੋਕ ਵੀ, ਹਾਲਾਂਕਿ ਸਿਰਫ 20 ਦਿਨ ਪਹਿਲਾਂ ਨੀਸੰਗ ਤੋਂ ਮੈਨੂੰ ਇੱਕ ਕਾਲ ਆਈ ਸੀ ਕਿ ਮੈਂ ਆਖਰੀ ਵਾਰ ਤੁਹਾਡੇ ਨਾਲ ਗੱਲ ਕਰਨੀ, ਮੈਂ ਨਹਿਰ 'ਚ ਮਰਨ ਲੱਗਿਆ।
ਜੀ। ਹਾਂ ਹਾਂ ਜੀ। ਹਾਂ
ਉਹਨੂੰ ਮੈਂ ਕਿਹਾ, ਯਾਰ ਜੇ ਤੂੰ ਮੇਰੇ 'ਤੇ ਇੰਨਾ ਮਾਨ ਸਨਮਾਨ ਵਿਸ਼ਵਾਸ ਕੀਤਾ ਤਾਂ ਫਿਰ ਮੈਨੂੰ 20 ਮਿੰਟ ਜ਼ਰੂਰ ਦੇ।
ਹਾਂ
ਮੈਂ 20 ਮਿੰਟਾਂ ਦੇ ਵਿੱਚ, ਤੁਸੀਂ ਯਕੀਨ ਕਰਿਓ, SHO ਨੀਸੰਗ ਨੂੰ ਸੰਪਰਕ ਕਰਕੇ ਉਹਦਾ ਨੰਬਰ ਉਹਨੂੰ WhatsApp ਕਰਾ ਕੇ ਉਹਨੂੰ ਟਰੇਸ ਕਰਾ ਕੇ ਕਮਾਦ ਦੇ ਵਿੱਚੋਂ ਲੱਭ ਲਿਆ ਸੀ।
ਹੂੰ ਜੀ।
ਇੰਨੀ ਐਕਟੀਵਿਟੀ ਹੈ।
ਬਿਲਕੁਲ
ਤਾਂ ਮਾਨ ਸਨਮਾਨ ਇਹੋ ਜਿਹੇ ਭਰਾਵਾਂ ਦਾ ਜੋ ਮਾਨ ਸਨਮਾਨ ਕਰਦੇ ਨੇ, ਇੱਜ਼ਤ ਕਰਦੇ ਨੇ, ਦਿਲੋਂ ਧੰਨਵਾਦ ਜੀ।
ਬਿਲਕੁਲ, ਤੁਸੀਂ ਵੀ ਫ੍ਰੀ ਆਫ ਕਾਸਟ ਸੇਵਾਵਾਂ ਦੇ ਲਈ ਜਿਹੜੇ ਹਾਜ਼ਰ ਰਹਿੰਦੇ ਹੋ।
ਬਿਲਕੁਲ ਬਿਲਕੁਲ, ਰਾਤ ਦਿਨ ਜੀ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹ ਇੱਥੇ ਜ਼ਰੂਰੀ ਸੂਚਨਾ ਵੀ ਦਿੱਤੀ ਗਈ ਆ ਵੀ ਮਾਵਾਂ ਨੂੰ ਖਾਸ ਤੌਰ ਤੇ ਵੀ ਜੇ ਕੋਈ ਮਾਵਾਂ ਆਪਣੇ ਬੱਚੇ ਨੂੰ 15 ਮਿੰਟ ਤੋਂ ਪਹਿਲਾਂ ਪਹਿਲਾਂ ਦੇਖਦੀਆਂ ਨੇ ਕਿ ਨਹੀਂ ਮਿਲ ਰਿਹਾ, ਤਾਂ ਜ਼ਰੂਰ ਇਤਲਾਹ ਕਰ ਦਿੱਤੀ ਜਾਵੇ, ਆਸ-ਪਾਸ ਜਾਂ ਨਹਿਰਾਂ ਤੇ ਗੇੜਾ ਮਾਰਿਆ ਜਾਵੇ ਕਿ ਬੱਚਾ ਕਿਤੇ ਨਾ ਕਿਤੇ ਨਹਿਰ ਤੇ ਨਹਾਉਣ ਤਾਂ ਨਹੀਂ ਚਲਾ ਗਿਆ, ਤਾਂ ਜੋ ਤੁਸੀਂ ਆਪਣੇ ਬੱਚੇ ਦੀ ਜਾਨ ਜਿਹੜੀ ਉਹ ਬਚਾ ਸਕੋ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।